ਯੂਨਾਈਟਿਡ ਨਿਊਜ਼ ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ। ਇਹ ਵੀਡੀਓ ਇਨੀ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਇਹ ਵੀਡੀਓ ਦਾ ਅਸਲੀ ਸੱਚ ਜਿਹੜਾ ਉਹ ਵੀ ਸਾਹਮਣੇ ਆ ਚੁੱਕਾ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਦੁਆਬੇ ਦੇ ਜਲੰਧਰ ਏਰੀਏ ਦੇ ਪਿੰਡਾਂ ਦੀ ਇਹ ਵੀਡੀਓ ਹੈ, ਜਿੱਥੇ ਕਿ ਬਹੁਤ ਸਾਰੇ ਐਨ ਆਰ ਆਈ ਵਸਦੇ ਹਨ ਤੇ ਲਗਾਤਾਰ ਐਨ ਆਰ ਆਈ ਜਿਹੜੇ ਆ ਕੈਨੇਡਾ, ਅਮਰੀਕਾ ਵਰਗੇ ਦੇਸ਼ਾਂ ਨੂੰ ਪ੍ਰਵਾਸ ਕਰ ਚੁੱਕੇ ਹਨ। ਸੋ ਕਾਫੀ ਸਾਲਾਂ ਬਾਅਦ ਜਦੋਂ ਆਪਣੇ ਘਰਾਂ ਦੇ ਵਿੱਚ ਮੁੜਦੇ ਹਨ ਤੇ ਉਹਨਾਂ ਦੇ ਘਰਾਂ ਦੇ ਹਾਲਾਤ ਤੁਸੀਂ ਇਸ ਵੀਡੀਓ ਦੇ ਵਿੱਚ ਬਖੂਬੀ ਦੇਖ ਸਕਦੇ ਹੋ। ਤੇ ਮਿਲੀ ਜਾਣਕਾਰੀ ਦੇ ਅਨੁਸਾਰ ਪਤਾ ਲੱਗਾ ਹੈ ਕਿ ਕਦੀ ਇਹਨਾਂ ਘਰਾਂ ਦੇ ਵਿੱਚ ਅਮੀਰ ਜ਼ਿਮੀਂਦਾਰਾਂ ਦੇ ਪਰਿਵਾਰ ਰਹਿੰਦੇ ਸਨ, ਜੋ ਕਿ ਵਿਦੇਸ਼ ਕੈਨੇਡਾ ਵਰਗੇ ਦੇਸ਼ਾਂ ਦੇ ਵਿੱਚ ਜਾ ਕੇ ਵਸ ਗਏ ਤੇ ਉਹਨਾਂ ਦੇ ਵੱਲੋਂ ਮੁੜ ਕੇ ਇਹਨਾਂ ਘਰਾਂ ਦੇ ਵਿੱਚ ਫੇਰਾ ਵੀ ਨਹੀਂ ਮਾਰਿਆ ਗਿਆ, ਜਿਸ ਤੋਂ ਬਾਅਦ ਇਹ ਹਾਲਾਤ ਹੋ ਚੁੱਕੇ ਹਨ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੀਆਂ ਗੱਡੀਆਂ ਤੱਕ ਜਿਹੜੀਆਂ ਉਹ ਖੜੀਆਂ ਰਹਿ ਚੁੱਕੀਆਂ ਹਨ, ਕਬਾੜ ਬਣ ਚੁੱਕੀਆਂ ਹਨ। ਸੋ ਦਰਵਾਜ਼ੇ ਦਾ ਵੀ ਤੁਸੀਂ ਹਾਲ ਦੇਖ ਸਕਦੇ ਹੋ ਕਿ ਇੱਕ ਪਾਸੇ ਟਰੈਕਟਰ ਦੇਖੋ ਕਿਵੇਂ ਤੁਸੀਂ ਦੇਖ ਸਕਦੇ ਹੋ ਕਿ ਖੜਾ ਹੀ ਰਹਿ ਚੁੱਕਾ ਹੈ ਤੇ ਇਸ ਤੋਂ ਬਾਅਦ ਇਸ ਨੂੰ ਪੂਰੀ ਤਰ੍ਹਾਂ ਜੰਗ ਖਾ ਗਿਆ ਹੈ। ਛੱਤਾਂ ਡਿੱਗ ਚੁੱਕੀਆਂ ਹਨ ਅਤੇ ਗੇਟਾਂ ਦੇ ਉੱਤੇ ਜੰਗਾਲ ਤੱਕ ਲੱਗ ਗਿਆ ਹੈ। ਵਿਹੜਿਆਂ ਦੇ ਵਿੱਚ ਘਾਹ ਉੱਗਣ ਵਾਲੀ ਜਿਹੜੀ ਉਹ ਗੱਲ ਹੋਈ ਪਈ ਹੈ। ਸੋ ਬੇਹੱਦ ਹਾਲਾਤ ਜਿਹੜੇ ਆ ਉਹ ਤਰਸਯੋਗ ਖਾਸ ਕਰਕੇ ਦੁਆਬਾ ਏਰੀਆ ਦੇ ਹੋ ਰਹੇ।